ਬੜੀ ਕੋਸ਼ਿਸ਼ ਕੀਤੀ ਬੀਜੇਪੀ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਜੀ ਨੇ, ਬੜੀ ਕੋਸ਼ਿਸ਼ ਤੇ ਉਪਰਾਲੇ ਹੋਏ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਤਰਫੋਂ, ਬੜੇ ਉਪਰਾਲੇ ਹੋਏ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਤਰਫੋਂ, ਔਰ ਜਿਸ ਪ੍ਰਕਾਰ ਦਾ ਜਿਹੜਾ ਜੌ ਜਲਾਲ ਸੀਗਾ ਕਿਸਾਨਾਂ ਦਾ ਐਮਐਸਪੀ ਦੇ ਮੁੱਦੇ ਤੇ, ਜਿਸ ਪ੍ਰਕਾਰ ਲੋਕ ਜਿਹੜੇ ਹੈ, ਕਿਸਾਨ ਹੈ ਜਿਹੜਾ ਉਹ ਸੜਕਾਂ ਤੇ ਬੈਠਾ ਔਰ ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ ਬੀਜੇਪੀ ਦਾ ਕਿ ਇਹਨਾਂ ਨੂੰ, ਬੀਜੇਪੀ ਅਕਾਲੀ ਦਲ ਦਾ, ਕਿ ਜਿਹੜਾ ਇਹਦਾ ਭਾਈਵਾਲ ਹੋਏਗਾ, ਜਿਹੜਾ ਇਹਨਾਂ ਨਾਲ ਮਿਲ ਕੇ ਖੇਡੇਗਾ, ਉਹਨਾਂ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦਿਆਂਗੇ। ਉਹ ਤਮਾਮ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ, ਦੂਸਰੇ ਪਾਸੇ ਕਿਸੇ ਪ੍ਰਕਾਰ ਦੀ ਜਿਸ ਤਰ੍ਹਾਂ ਬੰਦੀ ਸਿੱਖਾਂ ਦੀ ਗੱਲ ਸੀ ਜਾਂ ਹੋਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਦੇ ਸਨ। ਤੀਸਰਾ ਜਿਹੜੀ ਮੇਰੇ ਕੋਲੇ ਜਾਣਕਾਰੀ ਆ ਉਹ ਇਹ ਵੀ ਹੈ ਕਿ ਜਾਖੜ ਸਾਹਿਬ ਛੇ ਸੀਟਾਂ ਦੀ ਗੱਲ ਕਰ ਰਹੇ ਸਨ, ਛੇ ਸੱਤ ਦਾ ਸਮਝੌਤੇ ਦੀ, ਤੇ ਫਿਰੋਜ਼ਪੁਰ ਦੀ ਜਿਹੜੀ ਸੀਟ ਹੈ ਉਹ ਮੰਗ ਰਹੇ ਸਨ ਕਿ ਉਹ ਭਾਜਪਾ ਨੂੰ ਦਿੱਤੀ ਜਾਵੇ, ਸਾਨੂੰ ਦਿੱਤੀ ਜਾਵੇ, ਸਾਡੇ ਖੇਮੇ ਚ ਆਵੇ। ਇਹ ਤਮਾਮ ਸਾਰੀਆਂ ਗੱਲਾਂ ਤੇ ਆਪਸ ਵਿੱਚ ਔਰ ਕਿਸਾਨਾਂ ਦੇ ਰੋਹ ਨੂੰ ਵੇਖਦਿਆਂ ਹੋਇਆਂ ਇਹਨਾਂ ਨੇ ਫੈਸਲਾ ਵਾਪਸ ਲਿਆ। ਬੜੀ ਕੋਸ਼ਿਸ਼ ਕੀਤੀ ਬੀਜੇਪੀ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਜੀ ਨੇ, ਬੜੀ ਕੋਸ਼ਿਸ਼ ਤੇ ਉਪਰਾਲੇ ਹੋਏ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਤਰਫੋਂ, ਬੜੇ ਉਪਰਾਲੇ ਹੋਏ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਤਰਫੋਂ, ਔਰ ਜਿਸ ਪ੍ਰਕਾਰ ਦਾ ਜਿਹੜਾ ਜੌ ਜਲਾਲ ਸੀਗਾ ਕਿਸਾਨਾਂ ਦਾ ਐਮਐਸਪੀ ਦੇ ਮੁੱਦੇ ਤੇ, ਜਿਸ ਪ੍ਰਕਾਰ ਲੋਕ ਜਿਹੜੇ ਹੈ, ਕਿਸਾਨ ਹੈ ਜਿਹੜਾ ਉਹ ਸੜਕਾਂ ਤੇ ਬੈਠਾ ਔਰ ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ ਬੀਜੇਪੀ ਦਾ ਕਿ ਇਹਨਾਂ ਨੂੰ, ਬੀਜੇਪੀ ਅਕਾਲੀ ਦਲ ਦਾ, ਕਿ ਜਿਹੜਾ ਇਹਦਾ ਭਾਈਵਾਲ ਹੋਏਗਾ, ਜਿਹੜਾ ਇਹਨਾਂ ਨਾਲ ਮਿਲ ਕੇ ਖੇਡੇਗਾ, ਉਹਨਾਂ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦਿਆਂਗੇ। ਉਹ ਤਮਾਮ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ, ਦੂਸਰੇ ਪਾਸੇ ਕਿਸੇ ਪ੍ਰਕਾਰ ਦੀ ਜਿਸ ਤਰ੍ਹਾਂ ਬੰਦੀ ਸਿੱਖਾਂ ਦੀ ਗੱਲ ਸੀ ਜਾਂ ਹੋਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਦੇ ਸਨ। ਤੀਸਰਾ ਜਿਹੜੀ ਮੇਰੇ ਕੋਲੇ ਜਾਣਕਾਰੀ ਆ ਉਹ ਇਹ ਵੀ ਹੈ ਕਿ ਜਾਖੜ ਸਾਹਿਬ ਛੇ ਸੀਟਾਂ ਦੀ ਗੱਲ ਕਰ ਰਹੇ ਸਨ, ਛੇ ਸੱਤ ਦਾ ਸਮਝੌਤੇ ਦੀ, ਤੇ ਫਿਰੋਜ਼ਪੁਰ ਦੀ ਜਿਹੜੀ ਸੀਟ ਹੈ ਉਹ ਮੰਗ ਰਹੇ ਸਨ ਕਿ ਉਹ ਭਾਜਪਾ ਨੂੰ ਦਿੱਤੀ ਜਾਵੇ, ਸਾਨੂੰ ਦਿੱਤੀ ਜਾਵੇ, ਸਾਡੇ ਖੇਮੇ ਚ ਆਵੇ। ਇਹ ਤਮਾਮ ਸਾਰੀਆਂ ਗੱਲਾਂ ਤੇ ਆਪਸ ਵਿੱਚ ਔਰ ਕਿਸਾਨਾਂ ਦੇ ਰੋਹ ਨੂੰ ਵੇਖਦਿਆਂ ਹੋਇਆਂ ਇਹਨਾਂ ਨੇ ਫੈਸਲਾ ਵਾਪਸ ਲਿਆ। ਬੜੀ ਕੋਸ਼ਿਸ਼ ਕੀਤੀ ਬੀਜੇਪੀ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਜੀ ਨੇ, ਬੜੀ ਕੋਸ਼ਿਸ਼ ਤੇ ਉਪਰਾਲੇ ਹੋਏ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਤਰਫੋਂ, ਬੜੇ ਉਪਰਾਲੇ ਹੋਏ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਤਰਫੋਂ, ਔਰ ਜਿਸ ਪ੍ਰਕਾਰ ਦਾ ਜਿਹੜਾ ਜੌ ਜਲਾਲ ਸੀਗਾ ਕਿਸਾਨਾਂ ਦਾ ਐਮਐਸਪੀ ਦੇ ਮੁੱਦੇ ਤੇ ਜਿਸ ਪ੍ਰਕਾਰ ਲੋਕ ਜਿਹੜੇ ਹੈ, ਕਿਸਾਨ ਹੈ ਜਿਹੜਾ ਉਹ ਸੜਕਾਂ ਤੇ ਬੈਠਾ ਔਰ ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ ਬੀਜੇਪੀ ਦਾ ਕਿ ਇਹਨਾਂ ਨੂੰ, ਬੀਜੇਪੀ ਅਕਾਲੀ ਦਲ ਦਾ, ਕਿ ਜਿਹੜਾ ਇਹਦਾ ਭਾਈਵਾਲ ਹੋਏਗਾ, ਜਿਹੜਾ ਇਹਨਾਂ ਨਾਲ ਮਿਲ ਕੇ ਖੇਡੇਗਾ, ਉਹਨਾਂ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦਿਆਂਗੇ। ਉਹ ਤਮਾਮ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ, ਦੂਸਰੇ ਪਾਸੇ ਕਿਸੇ ਪ੍ਰਕਾਰ ਦੀ ਜਿਸ ਤਰ੍ਹਾਂ ਬੰਦੀ ਸਿੱਖਾਂ ਦੀ ਗੱਲ ਸੀ ਜਾਂ ਹੋਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਦੇ ਸਨ। ਤੀਸਰਾ ਜਿਹੜੀ ਮੇਰੇ ਕੋਲੇ ਜਾਣਕਾਰੀ ਆ ਉਹ ਇਹ ਵੀ ਹੈ ਕਿ ਜਾਖੜ ਸਾਹਿਬ ਛੇ ਸੀਟਾਂ ਦੀ ਗੱਲ ਕਰ ਰਹੇ ਸਨ, ਛੇ ਸੱਤ ਦਾ ਸਮਝੌਤੇ ਦੀ, ਤੇ ਫਿਰੋਜ਼ਪੁਰ ਦੀ ਜਿਹੜੀ ਸੀਟ ਹੈ ਉਹ ਮੰਗ ਰਹੇ ਸਨ ਕਿ ਉਹ ਭਾਜਪਾ ਨੂੰ ਦਿੱਤੀ ਜਾਵੇ, ਸਾਨੂੰ ਦਿੱਤੀ ਜਾਵੇ, ਸਾਡੇ ਖੇਮੇ ਚ ਆਵੇ। ਇਹ ਤਮਾਮ ਸਾਰੀਆਂ ਗੱਲਾਂ ਤੇ ਆਪਸ ਵਿੱਚ ਔਰ ਕਿਸਾਨਾਂ ਦੇ ਰੋਹ ਨੂੰ ਵੇਖਦਿਆਂ ਹੋਇਆਂ ਇਹਨਾਂ ਨੇ ਫੈਸਲਾ ਵਾਪਸ ਲਿਆ।
Subscribe to One India channel and never miss an update.